ਤਸਵੀਰਾਂ 'ਚ ਨਜ਼ਰ ਆ ਰਿਹਾ ਇਹ ਵਿਅਕਤੀ ਕੋਈ ਆਮ ਇਨਸਾਨ ਨਹੀਂ ਹੈ। ਇਹ ਪਿੰਡ ਦੇ ਮੌਜੂਦਾ Sarpanch ਦਾ ਬੇਟਾ ਹੈ ਅਤੇ ਜੇਲ੍ਹ 'ਚ ਬੈਠੇ ਗੈਂਗਸਟਰ ਤੋਂ heroin ਲਿਆ ਕੇ Punjab 'ਚ ਸਪਲਾਈ ਕਰਨ ਦੇ ਦੋਸ਼ 'ਚ ਪੁਲਿਸ ਨੇ ਇਸ ਨੂੰ ਗ੍ਰਿਫਤਾਰ ਕੀਤਾ ਹੈ। ਅੰਮ੍ਰਿਤਸਰ ਐਸਟੀਐਫ ਨੇ ਸੋਨੂ ਨਾਮਕ ਇਸ ਗੈਂਗਸਟਰ ਨੂੰ ਉਸ ਦੇ ਸਾਥੀ ਸਮੇਤ ਗ੍ਰਿਫਤਾਰ ਕੀਤਾ ਹੈ। ਉਸ ਤੋਂ ਪੁਲਿਸ ਨੇ ਇੱਕ ਕਿਲੋ ਦਸ ਗ੍ਰਾਮ heroin ਅਤੇ ਇੱਕ ਪਿਸਤੌਲ, ਇੱਕ ਮੈਗਜ਼ੀਨ ਵੀ ਬਰਾਮਦ ਕੀਤਾ ਹੈ। ਪੁਲਿਸ ਨੇ ਇਹਨਾਂ ਗੈਂਗਸਟਰਾਂ ਨੂੰ ਉਸ ਸਮੇਂ ਗ੍ਰਿਫਤਾਰ ਕੀਤਾ ਹੈ ਜਦੋਂ ਆਪਣੀ ਗੱਡੀ ਵਿੱਚ heroin ਦੀ ਖੇਪ ਨੂੰ ਗ੍ਰਾਹਕ ਨੂੰ ਵੇਚਣ ਜਾ ਰਹੇ ਸਨ।
ਕੱਲ ਸ਼ਾਮੀ ਸਾਨੂੰ ਰਾਤੀ ਕੋਈ ਇਨਪੁਟਸ ਜਿਹੜੀਆਂ ਉਹ ਆਈਆਂ ਸੀ ਕਿ ਅਜਨਾਲਾ ਸਾਈਡ ਤੇ ਅ, ਕੋਈ ਅ, ਸ਼ੱਕੀ ਕਾਰ ਦੇ ਵਿੱਚ, ਆਈ ਟਵੰਟੀ ਕਾਰ ਦੇ ਵਿੱਚ ਕੁਝ ਬੰਦੇ ਘੁੰਮ ਰਹੇ ਨੇ, ਜਿਹੜੇ heroin ਦੇ ਬੜੇ ਵੱਡੇ ਸਮਗਲਰ ਨੇ ਔਰ ਗੈਂਗਸਟਰ ਵੀ ਨੇ ਔਰ ਜਿਨ੍ਹਾਂ ਦੇ ਪਾਸ ਹਥਿਆਰ ਵੀ ਨੇ, ਵੈਪਨ ਵੀ ਨੇ, ਤੇ ਉਹ ਅਜਨਾਲਾ ਸਾਈਡ ਵੱਲ ਜਿਹੜੇ ਉਹ heroin ਕਿਸੇ ਨੂੰ ਡਿਲੀਵਰੀ ਦੇਣ ਵਾਸਤੇ ਜਿਹੜਾ ਹੈ ਘੁੰਮ ਰਹੇ ਨੇ, ਜਿਹਦੇ ਸਬੰਧ 'ਚ ਅਸੀਂ ਕੱਲ ਰਾਤ ਦੇ ਹੀ ਨਾਕਾਬੰਦੀ ਜਿਹੜੀ ਕੀਤੀ ਹੋਈ ਸੀ। ਅੱਜ ਸਵੇਰੇ ਦਾਲਮ ਅ, ਡਰੇਨ ਬ- ਅ, ਪੁਲ ਬ- ਪੈਂਦਾ ਜੀ ਅਜਨਾਲਾ ਰੋਡ ਤੇ, ਉੱਥੇ ਨਾਕਾਬੰਦੀ ਸਾਡੇ ਐਸਆਈ ਜਸਪਾਲ ਸਿੰਘ ਤੇ ਨਾਲ ਉਹਦੇ ਪੁਲਿਸ ਪਾਰਟੀ ਸੀ, ਉਹਨਾਂ ਨਾਕਾਬੰਦੀ ਕੀਤੀ ਸੀ, ਜਿਨ੍ਹਾਂ ਨੇ ਉਹ ਆਈ ਟਵੰਟੀ ਕਾਰ ਜਿਹੜੀ ਨੰਬਰੀ ਸੀ ਆਉਂਦੀ ਵੇਖੀ, ਜਿਹਨੂੰ ਰੋਕਿਆ। ਰੋਕ ਕੇ ਉਹਨਾਂ ਭਜਾਉਣ ਦੀ ਕੋਸ਼ਿਸ਼ ਕੀਤੀ। ਇਹਨਾਂ ਨੇ ਫੁਰਤੀ ਦੇ ਨਾਲ ਜਿਹੜਾ ਉਹਨਾਂ ਨੂੰ ਕਾਬੂ ਕੀਤਾ, ਜਿਹਦੇ ਵਿੱਚ ਜਿਹੜਾ ਸੋਨੂ ਨਾਂ ਦਾ ਆਦਮੀ, ਸੋਨੂ ਮਸੀਹ ਸਨ of ਰੂਪਾ ਮਸੀਹ, ਇਹ ਖਾਨਵਾਲ ਪਿੰਡ ਪੈਂਦਾ ਥਾਣਾ ਅਜਨਾਲਾ ਦੇ ਵਿੱਚ, ਇਹ ਉੱਥੋਂ ਦਾ ਰਹਿਣ ਵਾਲਾ ਸੀ। ਬੇਸਿਕਲੀ ਇਹ ਬਾਡੀ ਬਿਲਡਰ ਵੀ ਆ, ਪਹਿਲਵਾਨ ਵੀ ਆ, ਚੰਗਾ ਹੱਟਾ ਕੱਟਾ ਸਰੀਰੋਂ, ਔਰ ਬੜੀ ਮੁਸ਼ਕਲ ਦੇ ਨਾਲ ਜਿਹੜਾ ਇਹਨੂੰ ਕਾਬੂ ਕੀਤਾ। ਔਰ ਇਹਦੇ ਨਾਲ ਦੂਜਾ ਮੁੰਡਾ ਜਿਹੜਾ ਹੈ ਉਹ ਸੀ ਅ, ਦਵਿੰਦਰ ਦਵਿੰਦਰ ਐਲੀਅਸ ਅ, ਭੋਲੂ ਸਨ of Mewa Singh, Davinder Davinder ਉਰਫ ਭੋਲੂ ਸਨ of Mewa Singh ਵਾਸੀ ਅਲੀਵਾਲ, ਇਹ ਵੀ ਥਾਣਾ ਅਜਨਾਲਾ 'ਚ ਪੈਂਦਾ ਜੀ। ਇਹ ਵੀ ਇਹਦੇ ਨਾਲ ਸੀ ਉਸੇ ਕਾਰ ਦੇ ਵਿੱਚ ਔਰ ਇਹਨਾਂ ਦੋਨਾਂ ਨੂੰ ਕਾਬੂ ਕੀਤਾ। ਜਦੋਂ ਕਾਰ ਦੀ ਤੇ ਇਹਨਾਂ ਦੀ ਸਰਚ ਕੀਤੀ ਅ, ਮੌਕੇ ਤੇ ਇਹਨਾਂ ਨੇ ਪਹਿਲਾਂ ਜਿਹੜਾ ਹੈ ਉਹ ਡੀਐਸਪੀ ਸਾਹਿਬ ਨੂੰ ਬੁਲਾਇਆ, ਜੋ ਜਾਬਤੇ ਅਨੁਸਾਰ ਆ। ਡੀਐਸਪੀ ਸਾਹਿਬ ਨੂੰ ਜਦੋਂ ਬੁਲਾਇਆ ਤੇ ਡੀਐਸਪੀ ਸਾਹਿਬ ਦੀ ਹਾਜ਼ਰੀ ਦੇ ਵਿੱਚ ਜਦੋਂ ਸਰਚ ਕੀਤੀ ਤੇ ਇਹਨਾਂ ਦੀ ਉਹ ਕਾਰ ਦੇ ਵਿੱਚੋਂ ਜਿਹੜਾ ਹੈ ਉਹ heroin ਮਿਲੀ ਔਰ ਨਾਲ ਪਿਸਟਲ, ਇੱਕ ਬੱਤੀ ਬੋਰ ਤੇ ਤਿੰਨ ਜਿੰਦਾ ਕਾਰਤੂਸ ਉਹ ਜਿਹੜਾ ਬਰਾਮਦ ਹੋਇਆ।
ਸਰ, heroin ਕਿੰਨੀ ਸੀ?
ਜਦੋਂ ਉਹਦਾ ਵੇਟ ਕੀਤਾ ਗਿਆ ਤੇ heroin ਦਾ ਵੇਟ ਜਿਹੜਾ ਹੈ ਉਹ ਇੱਕ ਕਿਲੋ ਦਸ ਗ੍ਰਾਮ ਹੋਇਆ ਔਰ ਜਿਹੜਾ ਬੱਤੀ ਬੋਰ ਕੰਟਰੀ ਮੇਡ ਪਿਸਟਲ ਸੀ, ਜਿਹੜਾ ਕਿ ਯੂਪੀ ਤੋਂ ਲੈ ਕੇ ਆਇਆ ਸੀ, ਇਹਦੇ ਮੁਤਾਬਕ ਉਹ ਉਹ ਚਾਲੀ ਪੰਜਾਹ ਹਜ਼ਾਰ ਰੁਪਏ ਦਾ ਲੈ ਕੇ ਆਇਆ ਸੀ ਤੇ ਉਹ ਜਿਹੜਾ ਇਹਦੇ ਕੋਲ ਬਰਾਮਦ ਹੋਇਆ।
ਹਾਂਜੀ।
ਸਰ, ਆਪਣਾ Sarpanch ਹੈ ਜੀ?
ਇਹ ਇਹਦਾ ਫਾਦਰ ਜਿਹੜਾ ਉਹ ਸਰ ਉਹਦਾ Sarpanch ਆ।
ਕੌਣ?
ਇਹਦੇ ਤੋਂ ਇਲਾਵਾ ਇੱਕ ਕੇਸ ਜਿਹੜਾ ਹੈਗਾ,
ਇਹ ਸਰ ਕਿਹਦਾ ਫਾਦਰ Sarpanch ਹੈ ਜੀ?
ਇਹ ਜਿਹੜਾ ਸੋਨੂ ਮਸੀਹ ਆ, ਇਹਦਾ ਫਾਦਰ ਜਿਹੜਾ ਉਹ ਮੌਜੂਦਾ Sarpanch ਆ ਖਾਨਵਾਲ ਪਿੰਡ ਦਾ।
ਇਹ ਖਾਣਵਾਲ ਪਿੰਡ ਦਾ।
ਪੁਲਿਸ ਮੁਤਾਬਕ ਫੜੇ ਗਏ ਦੋਨੋਂ ਨੌਜਵਾਨ heroin ਖਰੀਦਣ ਦਾ ਕੰਮ ਕਰਦੇ ਨੇ ਅਤੇ ਉਹਨਾਂ ਨੂੰ ਗੁਪਤ ਸੂਚਨਾ ਮਿਲੀ ਸੀ, ਜਿਸ ਤੋਂ ਬਾਅਦ ਦੋਨਾਂ ਦੀ ਗ੍ਰਿਫਤਾਰੀ ਹੋਈ ਹੈ। ਪੁਲਿਸ ਦਾ ਇਹ ਵੀ ਕਹਿਣਾ ਹੈ ਕਿ ਦੋਨੋਂ ਨੌਜਵਾਨ ਜੇਲ੍ਹ ਵਿੱਚ ਬੈਠੇ ਇੱਕ ਗੈਂਗਸਟਰ ਤੋਂ ਇਹ heroin ਖਰੀਦ ਕੇ ਅੱਗੇ ਸਪਲਾਈ ਕਰਦੇ ਸਨ। ਅੰਮ੍ਰਿਤਸਰ ਤੋਂ ਸੁਖਚੈਨ ਸਾਗਰ ਦੀ ਰਿਪੋਰਟ, Daily Post Punjabi.
ਜੇ ਤੁਹਾਡੇ ਹੈ ਆਇਲਸ ਵਿੱਚ ਛੇ ਈਚ ਬੈਂਡ ਤੇ ਤੁਹਾਡੇ ਕੋਲ ਹੈ ਕੈਨੇਡਾ ਵਿੱਚ ਸੈਟਲ ਹੋਣ ਦਾ ਸੁਨਹਿਰੀ ਮੌਕਾ। S D S ਪ੍ਰਣਾਲੀ ਦੇ ਤਹਿਤ ਅਪਲਾਈ ਕਰਕੇ ਤੁਸੀਂ ਕੈਨੇਡਾ ਸਟੂਡੈਂਟ ਵੀਜ਼ਾ ਹਾਸਲ ਕਰ ਸਕਦੇ ਹੋ। ਮਿਲੋ ਸਾਡੀ ਐਕਸਪਰਟ ਪਿਰਾਮਿਡ ਈ ਸਰਵਿਸਿਜ਼ ਦੀ ਟੀਮ ਨੂੰ, ਜਿਹਨੂੰ ਚੌਦਾਂ ਸਾਲ ਅਤੇ ਪੱਚੀ ਹਜ਼ਾਰ ਐਪਲੀਕੇਸ਼ਨਸ ਦਾ ਤਜਰਬਾ ਹੈ।